ਇਹਨੂੰ ਵੀ ਅਸੀਂ ਟਰਾਲੇ ਦਾ ਨਾਂ ਹੀ ਦਿੱਤਾ ਹੈ, ਪੰਜਾਬ ਪੁਲਿਸ ਦੇ ਵਿੱਚ ਹੈ। ਦੇਖਣਾ ਵੀ ਕਿੱਡਾ ਢਿੱਡ ਵਧਾਇਆ। ਨਹੀਂ ਰੀਸਾਂ, ਛੇ ਸਿਲੰਡਰ ਗੱਡੀ, ਇੱਕ ਪਾਸੇ ਅਰਨੀ ਵਾਲੀ ਆ ਹਾਂਡਾ। ਲਓ ਤੀਹ ਸੈਕਿੰਡ ਬੀਤੇ ਨੇ, ਪੁਆਇੰਟ ਇਹ ਭੂਰੇ ਦੇ। ਲਓ ਇਧਰਲੇ ਪਾਸੇ ਪਾਈ ਹੋਈ ਕਬੱਡੀ ਪਿਰਤੇ ਭੁੱਚੋ ਦੀ, ਆ ਇੱਥੇ ਰੱਖ। ਲਓ ਪਹਾੜ ਵਰਗੇ ਗੱਭਰੂ ਨੂੰ ਜੱਫਾ ਮਾਰਿਆ, ਇੱਥੇ ਰੱਖ। ਜਸਵੰਤ ਫੌਜੀ ਤੇ ਮੋਰ ਭੋਡੀਪੁਰੇ ਦੇ ਦਰਮਿਆਨ ਟੱਕਰ ਹੈ।
ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਜੀ, ਸ਼ੁਕਰੀਆ ਜੀ।
ਲਓ ਮਾਰਦੇ ਤਾੜੀਆਂ, ਉੱਠਦੀ ਬਹਿੰਦੀ ਜੀ ਜੀ ਕਹਿੰਦੀ ਝੱਲਦੀ ਸਾਰੇ ਟੱਬਰ ਦੀ ਘੂਰ ਨਾ ਮਾਰ ਜ਼ਾਲਮਾ ਵੇ ਪੇਕੇ। ਹੁਣੇ ਫੋਨ ਆਇਆ ਜਲਾਲ ਦੀ ਟੀਮਾਂ ਦਾ, ਇਹ ਵੀ ਟੀਮ ਐਂਟਰ ਕਰੋ। ਦਰਸ਼ਕ ਵੀਰ ਨੋਟ ਕਰ ਲੈਣ, ਬਠਿੰਡਾ ਕਲੱਬ ਦੀ ਟੀਮ ਜਿਹੜੀ ਆ ਗਈ ਇਧਰਲੇ ਪਾਸੇ ਬਠਿੰਡੇ ਵਾਲੀ ਸਾਈਡ ਬਠਿੰਡਾ, ਇਹ ਅਰਨੀਵਾਲ ਪਿੰਡ ਹੈ ਜਿਹੜਾ ਆਪਣੀ ਟੀਮ ਦੇ ਲਈ ਜੁੜ ਗਿਆ ਹੈ। ਇਸ ਗੱਭਰੂ ਦਾ ਪਿੰਡ ਕਹਿੰਦੇ ਵੀ ਭੋਡੀਪੁਰਾ ਜ਼ਿਲ੍ਹਾ ਮੋਗਾ ਹੈ। ਅੱਜ ਬਠਿੰਡੇ ਜ਼ਿਲ੍ਹੇ ਦੇ ਲਈ ਕਬੱਡੀਆਂ ਪਾਉਂਦਾ ਸੂਬਾ ਨਾ ਹੈ, ਦੋ ਸਕੇ ਵੀਰ ਕਬੱਡੀ ਖੇਡ ਰਹੇ ਨੇ, ਸੂਬਾ ਔਰ ਨਿੰਮਾ ਭੋਡੀਪੁਰੇ ਵਰਗੇ ਦੋ ਸਕੇ ਵੀਰ ਹੈ, ਜਿੱਥੋਂ ਦੇ ਪਾਸ਼ੇ ਵਰਗੇ ਵੀ ਖੇਡ ਰਹੇ ਨੇ। ਬੋਲਾ ਘੋਲੀਏ ਵਾਲਾ ਟੁੱਟ ਕੇ ਲੱਗਿਆ, ਪਰ ਪੁਆਇੰਟ ਸੂਬੇ ਭੋਡੀਪੁਰੇ ਨੇ ਬਠਿੰਡੇ ਜ਼ਿਲ੍ਹੇ ਦੇ ਲਈ ਜੋੜਤਾ ਹੈ। ਆ ਵੀ ਗੱਭਰੂ ਪਾ ਵੀ ਕਬੱਡੀ। ਲਓ ਇਸ ਵੇਲੇ ਫੌਜੀ ਹੈ, ਨਹੀਂ ਰੀਸਾਂ ਨਾਲ ਆਉਂਦੀ ਹੈ। ਜਸਵੰਤ ਪੂਰਾ ਨਾਂ ਜੱਟ ਦਾ ਵੀ ਹੱਥ ਲਾ ਕੇ ਪਾਲੇ ਵੱਲ ਆਉਂਦਾ ਧੂੜਾਂ ਪੱਟਦਾ। ਇਹ ਗਗੜੇ ਦੀ ਧਰਤੀ ਦਾ ਫੌਜੀ, ਆਓ ਸਾਹਮਣੇ ਦੇਖਣਾ, ਡਬਲ ਟੱਚ ਦਾ ਇਸ਼ਾਰਾ ਇਹ ਹਰੀ ਅੰਕ ਜਾਫੀ ਦਾ ਵੀ, ਅੰਕ ਜਾਫੀ ਦਾ ਅੰਪਾਇਰ ਦਾ ਜੋ ਫੈਸਲਾ ਅੰਤਮ ਹੈ। ਫੌਜੀ ਸਾਹਿਬ ਆ ਜਾਓ ਪਲੀਜ਼, ਨਹੀਂ ਤਾਂ ਕੋਰਟ ਮਾਰਸ਼ਲ ਹੋ ਜਾਊਗਾ। ਇੱਧਰ ਆ ਜਾਓ ਪਲੀਜ਼। ਬਈ ਵਾਹ, ਇੱਧਰਲੇ ਪਾਸੇ ਆ ਇੱਥੇ ਰੱਖ ਹੈਵੀ ਗੱਡੀ, ਨਹੀਂ ਰੀਸਾਂ। ਬਲਜੀਤ ਸਿੰਘ ਜੀ ਕੈਨੇਡਾ ਸਾਹਿਬ ਇਹ ਕਹਿੰਦੇ ਵੀ ਉਹ ਨੌਜਵਾਨ ਹੈ ਵੀ ਜਿਵੇਂ ਕੈਨੇਡਾ ਦੇ ਵਿੱਚ ਅਠਾਈ ਅਠਾਈ ਟਾਇਰੇ ਟਰਾਲੇ ਚੱਲਦੇ ਆ, ਇਹਨੂੰ ਵੀ ਅਸੀਂ ਟਰਾਲੇ ਦਾ ਨਾਂ ਹੀ ਦਿੱਤਾ, ਪੰਜਾਬ ਪੁਲਿਸ ਦੇ ਵਿੱਚ ਹੈ। ਦੇਖਣਾ ਵੀ ਕਿੱਡਾ ਢਿੱਡ ਵਧਾਇਆ। ਨਹੀਂ ਰੀਸਾਂ, ਛੇ ਸਿਲੰਡਰ ਗੱਡੀ, ਇੱਕ ਪਾਸੇ ਗੋਲਾ ਘੋਲੀਏ ਵਾਲਾ, ਕਿੱਥੇ ਪਤੰਦਰ ਪੈਰ ਲੱਗਣ ਦਿੰਦਾ, ਪੁਆਇੰਟ ਧਾਵੀ ਦਾ ਹੈ। ਬਈ ਵਾਹ, ਬਹਿ ਜਾਓ ਵੀ ਇਹ ਐਕਸਟਰਾ ਖਿਡਾਰੀ ਬਹਿ ਜਾਓ। ਇਹ ਪਿਰਤਾ ਅੰਕ ਜੋ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਇਹ ਆ ਭੁੱਟੋ ਪਿੰਡ ਗਗੜੇ ਦੀ ਧਰਤੀ ਦਾ ਜਸ ਗਗੜੇ ਦਾ ਚਾਚਾ ਮੇਰੇ ਵੀਰੋ, ਅੰਤਰਰਾਸ਼ਟਰੀ ਖਿਡਾਰੀ ਜਸ ਗਗੜੇ ਗਗੜੇ ਵਾਲੇ ਦਾ ਇਹ ਚਾਚਾ। ਇਸ ਵੇਲੇ ਭੁੱਟੋ ਗਗੜੇ ਦੀ ਪਾਈ ਹੋਈ ਕਬੱਡੀ ਦੇ ਸਾਹਮਣੇ ਵਜੀਰਾ ਗੁਰਥੜੀ ਅੱਗੇ ਵੱਧ ਕੇ ਮੁਕਾਬਲਾ ਕਰਦਾ ਹੋਇਆ, ਗੁੱਟ ਫੜ ਕੇ ਇੰਚੀ ਛੱਡੀ ਹੈ। ਭਾਈ ਰੀਸਾਂ ਕਿ ਬਹਿ ਕੇ ਦੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਨੇ, ਕਿ ਦੁੱਧ ਉਬਲਦੇ ਪੁੱਤ ਵਿਗੜਦੇ ਬਹੁਤੀ ਦੇਰ ਨਾਲ ਆਉਂਦੇ ਨੇ। ਬਹਿ ਕੇ ਦੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਨੇ। ਵਜੀਰੇ ਗੁਰਥੜੀ ਵਾਲੇ ਨੇ ਬਹਿ ਜਾ ਬਹਿ ਜਾ ਕਰਵਾਤੀ ਹੈ। ਆ ਵੀ ਸ਼ਕੀਨਾ ਆ ਸੂਬੇ ਦਾ ਵੱਡਾ ਵੀਰ ਇਸ ਵੇਲੇ ਨਿੰਮਾ ਭੋਡੀਪੁਰਾ ਜ਼ਿਲ੍ਹਾ ਮੋਗਾ ਦਾ ਗੱਭਰੂ ਕਬੱਡੀ ਪਾਉਂਦਾ ਹੋਇਆ। ਇਹ ਬਠਿੰਡੇ ਵੱਲੋਂ ਬੋਲਿਆ ਹੈ ਧਾਵਾ। ਉਧਰਲੇ ਪਾਸੇ ਦੇਖ ਲੈ ਵੀ ਮੋਨੂ ਦੇ ਨਾਲ ਹੱਥ ਜੋੜੀ ਹੋਈ ਸੀ, ਪਰ ਪੁਆਇੰਟ ਇਹ ਨਿੰਮੇ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜਿਆ ਬਠਿੰਡੇ ਜ਼ਿਲ੍ਹੇ ਦੇ ਲਈ। ਆ ਵੀ ਗੱਭਰੂ ਭਾ ਵੀ ਕਬੱਡੀ।
ਅਰਨੀਵਾਲ ਪਿੰਡ ਹੈ, ਜ਼ਿਲ੍ਹਾ ਮੁਕਤਸਰ ਹੈ ਇਸ ਗੱਭਰੂ ਦਾ। ਹਾਂਡਾ ਨੌ ਪਾਈ ਹੋਈ ਕਬੱਡੀ, ਬੜਾ ਤੇਜ਼ ਤਰਾਰ ਧਾਵੀ ਹੈ, ਨਾਨ ਸਟਾਪ ਰੇਡਰ ਹੈ। ਇੱਕ ਪਾਸੇ ਦੇਖ ਲੈ ਵੀ ਪੂਰਾ ਢੱਡਿਆਂ ਵਾਲਾ ਕਹਿੰਦਾ ਹਟ ਜਾ ਪਿੱਛੇ, ਮੈਂ ਵੇਖਣਾ ਇਸ ਮੁੰਡੇ ਦੇ ਨਾਲ ਦੋ ਹੱਥ। ਮਾਨਸਾ ਜ਼ਿਲ੍ਹਾ, ਪਿੰਡ ਢੱਡੇ, ਨੌ ਭੂਰਾ ਇਸ ਵੇਲੇ ਘੇਰਨ ਦੀ ਪੂਰੀ ਪੂਰੀ ਕੋਸ਼ਿਸ਼। ਇੱਕ ਪਾਸੇ ਅਰਨੀ ਵਾਲੀਆ ਹਾਂਡਾ। ਲਓ ਤੀਹ ਸੈਕਿੰਡ ਬੀਤੇ ਨੇ, ਪੁਆਇੰਟ ਇਹ ਭੂਰੇ ਦੇ ਖਾਤੇ ਦੇ ਵਿੱਚ। ਮਾਰਦਾ ਤਾੜੀਆਂ ਇਸ ਬਾਬੇ ਦੇ ਨਾਂ ਤੇ। ਬਾਈ ਵਾਹ। ਗੁਰਦਾਸ ਮਾਨ ਜੀ ਨੇ ਵੀ ਗਾਇਆ ਸੀ ਕਿ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ, ਦੁੱਧ ਉਬਲਦੇ ਪੁੱਤ ਵਿਗੜਦੇ ਬਹੁਤੀ ਦੇਰ ਨਾਲ ਆਉਂਦੇ ਨੇ, ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਲਓ ਜੋਗੇਸ਼ ਜੀ, ਇਸ ਵੇਲੇ ਸੂਬੇ ਦੀ ਪਾਈ ਹੋਈ ਕਬੱਡੀ।
ਹੈਲੋ ਹੈਲੋ
ਸੂਬਾ ਬੱਲੇ ਟੱਬਰ ਟੱਚ, ਬਬਲੂ ਦੱਸਦਾ ਹੀ ਪੁਆਇੰਟ ਆ ਦਾ।
ਹੈਲੋ।
ਹਾਂਜੀ
ਸਾਡੇ ਦਰਮਿਆਨ ਸ਼ਹੀਦ ਜਗਰਾਜ ਸਿੰਘ ਦੀ ਬੇਟੀ ਤੇ ਉਹਨਾਂ ਦੇ ਜਵਾਈ ਸਭ ਤਸ਼ਰੀਫ ਲੈ ਕੇ ਆਏ ਸਟੇਜ ਤੇ। ਅਸੀਂ ਸਮੂਹ ਸ਼ਹੀਦ ਜਗਰਾਜ ਸਿੰਘ ਸਪੋਰਟਸ ਕਲੱਬ ਜੀਦਾ ਵੱਲੋਂ, ਪਿੰਡ ਦੇ ਸਾਰੇ ਪਿੰਡ ਵੱਲੋਂ ਤੇ ਪਤਵੰਤੇ ਸੱਜਣਾ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਉਹਨਾਂ ਨੂੰ, ਸ਼ਹੀਦ ਜਗਰਾਜ ਸਿੰਘ ਦੇ ਬੇਟੇ ਤੇ ਜਵਾਈ। ਧੰਨਵਾਦ ਜੀ।
ਬਾਈ ਵਾਹ। ਇਸ ਤੋਂ ਅਗਲਾ ਮੈਚ ਜੋ ਲੜਕੀਆਂ ਦਾ ਸ਼ੋਅ ਮੈਚ ਹੋਵੇਗਾ, ਇਹ ਵੀ ਦੋਨੋਂ ਟੀਮਾਂ ਬਾਹਰ ਵਾਪਰਨ। ਕੀ ਤਕਲੀਫ ਆ ਬਈ? ਬਹਿ ਜਾਓ ਵੀ ਬਹਿ ਜਾਓ, ਛੇ ਸਿਲੰਡਰ ਗੱਡੀਆਂ ਜਿਹੜੀਆਂ ਵਾਧੂ ਨੇ ਉਹ ਬਹਿ ਜਾਓ। ਲਓ ਇੱਧਰ ਪਿਰਤਾ ਭੁੱਚੋ ਦੀ ਧਰਤੀ ਦਾ ਬਲਜੀਤ ਸਿੰਘ ਜੀ ਕਹਿੰਦੇ ਇਹ ਨੌਜਵਾਨ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈ, ਇਹਦਾ ਢਿੱਡ ਹੀ ਦੱਸਦਾ ਵੀ ਇਹ ਪੰਜਾਬ ਪੁਲਿਸ ਵਾਲਾ ਹੀ ਹੋ ਸਕਦਾ ਹੈ, ਹੋਰ ਕਿਸੇ ਮਹਿਕਮੇ 'ਚ ਐਡਾ ਵੱਡਾ ਢਿੱਡ ਨਹੀਂ ਹੁੰਦਾ। ਲਓ ਇਧਰਲੇ ਪਾਸੇ ਪਾਈ ਹੋਈ ਕਬੱਡੀ ਪਿਰਤੇ ਭੁੱਚੋ ਦੀ, ਆ ਇੱਥੇ ਰੱਖ। ਲਓ ਪਹਾੜ ਵਰਗੇ ਗੱਭਰੂ ਨੂੰ ਜੱਫਾ ਮਾਰਿਆ, ਇੱਥੇ ਰੱਖ। ਨਹੀਂ ਰੀਸਾਂ। ਅੰਕ ਜਿਹੜਾ ਇਹ ਪੱਪੀ ਚੂਹੜ ਚੱਕ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਤਾ ਹੈ, ਜਿੱਥੋਂ ਦਾ ਵੈਲੀ ਚੂਹੜ ਚੱਕ, ਪੱਪੂ ਚੂਹੜ ਚੱਕ, ਗੋਲੂ ਚੂਹੜ ਚੱਕ ਵਾਲੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੋਏ ਨੇ। ਇਹ ਪੱਪੀ ਚੂਹੜ ਚੱਕ ਵਾਲੇ ਨੇ ਅੰਕ ਆਪਣੀ ਟੀਮ ਦੇ ਲਈ ਜੋੜਿਆ। ਲਓ ਗਗੜੇ ਦੀ ਧਰਤੀ ਦਾ ਇਹ ਨੌਜਵਾਨ ਭੁੱਟੋ ਇਸ ਵੇਲੇ ਪਾਈ ਹੋਈ ਕਬੱਡੀ। ਸਿੱਖੀ ਸਰੂਪ ਸੰਤ ਬਾਬਾ ਸ਼ਹੀਦ ਤੇਗਾ ਸਿੰਘ ਕਲੱਬ ਚੰਦ ਪੁਰਾਣੇ ਵੱਲੋਂ ਖੇਡਦਾ ਹੈ ਔਰ ਪੁਆਇੰਟ ਭੁੱਟੋ ਗਗੜੇ ਵਾਲੇ ਦੇ ਖਾਤੇ ਦੇ ਵਿੱਚ ਆ ਜੁੜੇ। ਬਾਈ ਵਾਹ। ਇੱਕ ਗੁਜ਼ਾਰਿਸ਼ ਜ਼ਰੂਰ ਕਰਾਂਗਾ ਵੀ ਇਹਨਾਂ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ। ਬਲਜੀਤ ਸਿੰਘ ਜੀ, ਇੱਕ ਸੌ ਦਾ ਨੋਟ ਤੁਹਾਡੇ ਵੱਲੋਂ ਜਸਵੰਤ ਗਗੜੇ ਵਾਲੇ ਲਈ ਹੋ ਗਿਆ। ਲਓ ਐਡਵੋਕੇਟ ਸਾਹਿਬ, ਇੱਕ ਸੌ ਦਾ ਨੋਟ ਪਿਰਤੇ ਲਈ ਤੁਹਾਡੇ ਵੱਲੋਂ ਹੋ ਗਿਆ। ਆ ਵੀ ਸ਼ਕੀਨਾ ਪਾ ਵੀ ਕਬੱਡੀ, ਇਧਰਲੇ ਪਾਸੇ ਨਿੰਮਾ ਕੋਟੀ ਵਾਲਾ। ਲਓ ਪੱਪੀ ਚੂਹੜ ਚੱਕ ਦੇ ਨਾਲ ਹੱਥ ਜੋੜੀ ਕਰਕੇ ਵਾਪਸ ਪਰਤਦਾ ਹੋਇਆ ਇਹ ਨਿੰਮਾ ਭੋਡੀਪੁਰਾ, ਇੱਕ ਅੰਕ ਦਾ ਵਾਧਾ ਕਰ ਗਿਆ। ਚੱਲ ਵੀ ਗੱਭਰੂ ਪਾ ਵੀ ਕਬੱਡੀ, ਅਰਨੀਵਾਲ ਦਾ ਹਾਂਡਾ।
ਹੈਲੋ। ਮੋਗੇ ਦੀ ਸਮੁੱਚੀ ਟੀਮ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮੋਦਨ ਸਿੰਘ ਜੀ ਠੇਕੇਦਾਰ, ਉਹਨਾਂ ਵੱਲੋਂ ਸੌ ਰੁਪਏ ਦਾ ਇਨਾਮ ਭੇਜਿਆ ਗਿਆ ਤੇ ਨਾਲ ਹੀ ਇਹ ਹਰਿਆਣਾ ਦੇ ਰੈਫਰੀ ਦੀ ਰੈਫਰ ਤੋਂ ਖੁਸ਼ ਹੋ ਕੇ ਸੌ ਰੁਪਏ ਉਹਨਾਂ ਨੇ ਹੋਰ ਇਨਾਮ ਭੇਜਿਆ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਬਹੁਤ ਸੋਹਣੀ ਰੈਫਰ ਕਰ ਰਹੇ ਆ ਇਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਠੇਕੇਦਾਰ ਸਾਹਿਬ ਦਾ ਸ਼ੁਕਰੀਆ ਜੀ।
ਬਈ ਵਾਹ, ਸਰਦਾਰ ਮੋਦਨ ਸਿੰਘ ਜੀ ਜੀਦਾ ਇੱਕ ਸੌ ਰੁਪਏ ਦਾ ਮਾਣ ਜਿਹੜਾ ਇਹ ਮੋਗਾ ਕਲੱਬ ਦੀ ਟੀਮ ਦੇ ਲਈ ਹੈ ਔਰ ਇੱਕ ਸੌ ਦਾ ਮਾਣ ਬਬਲੂ ਸੰਗਤਾ ਖੇੜਾ ਦੇ ਲਈ। ਲਓ ਪੋਲੇ ਪੋਲੇ ਪੈਰ ਧਰਦਾ ਹੋਇਆ ਇਹ ਸੂਬਾ ਪੁਆਇੰਟ ਲੈ ਕੇ ਬਾਹਰ ਪਰਤਦਾ ਹੋਇਆ। ਚੱਲ ਵੀ ਸ਼ਕੀਨਾ ਜਸਵੰਤ ਫੌਜੀ ਗਗੜੇ ਦੀ ਧਰਤੀ ਦਾ ਅੱਗੇ ਵੱਧ ਕੇ ਹਮਲਾਵਰ ਰੁੱਖ ਬਣਾਉਂਦਾ ਹੋਇਆ। ਲਓ ਵੀ Bhura Dhade, ਇੱਕ ਪਾਸੇ ਦੇਖ ਲੈ ਵੀ ਪਾਲੀ, ਹੁਣ ਕੌਣ ਇਸ ਗੱਭਰੂ ਨੂੰ ਡੱਕੇਗਾ? ਪਾਸ਼ਾ ਭੋਡੀਪੁਰੇ ਵਾਲਾ ਨੀਲੇ ਕੱਛੇ ਦੇ ਵਿੱਚ ਹੈ। ਆ ਇੱਥੇ ਰੱਖ ਟੱਬਰ ਜੱਫਾ, ਕੱਲਾ ਕਹਿ ਜੱਟ ਵੇਖ ਕੇ ਸਾਰੇ ਟੱਬਰ ਨੇ ਪਾ ਲਿਆ ਘੇਰਾ। ਪੁਆਇੰਟ ਜਸਵੰਤ ਫੌਜੀ ਦੇ ਖਾਤੇ ਦੇ ਵਿੱਚ ਹੈ। ਦੇਖੋ ਵੀ ਦੇਖੋ ਮੁੰਡੇ ਦੇ ਇੱਕ ਮਾਰ ਦੋ ਤਾੜੀਆਂ ਇਸ ਗੱਭਰੂ ਦੇ ਨਾਂ ਤੇ ਯਾਰ, ਮਾਰ ਦੋ ਤਾੜੀਆਂ। ਆ ਪੰਜਾਬ ਪੁਲਿਸ ਵਾਲਾ ਨਹੀਂ ਰੀਸਾਂ ਠੇਕੇਦਾਰ ਸਾਹਿਬ, ਇਹ ਪੰਜਾਬ ਪੁਲਿਸ ਵਾਲਾ ਹੈ। ਇੱਕ ਡੱਬਾ ਇੱਧਰ ਕੱਢ ਦਈਏ ਆਪਾਂ ਦਸਾਂਗੇ। ਵਾਹ ਵਾਹ, ਨਹੀਂ ਰੀਸਾਂ। ਆ ਚੱਲੀ ਹੈ ਹੈਵੀ ਗੱਡੀ ਤੇ ਆਓ ਨਹੀਂ ਰੀਸਾਂ। ਇਹ ਅੰਕ ਜਾਪੀ ਦੇ ਡਬਲ ਟੱਚ ਧਾਵੀ ਦੇ ਹਿੱਸੇ, ਅੰਕ ਧਾਵੀ ਦਾ।
ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਹਰਦੀਪ ਸਿੰਘ ਜੀ ਐਡਵੋਕੇਟ ਅਤੇ ਉਹਨਾਂ ਦੇ ਚਾਚਾ ਜੀ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਦੋਨਾਂ ਟੀਮਾਂ ਨੂੰ ਸੌ ਸੌ ਰੁਪਏ ਦਾ ਸਪੈਸ਼ਲ ਇਨਾਮ ਭੇਜਿਆ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਈ ਵਾਹ, ਆ ਬਬਲੂ ਕਿਤੇ ਪਿਰਤੇ ਤੋਂ ਡਰਦਾ ਹੀ ਪੁਆਇੰਟ ਨਾ ਦੇਈ ਜਾਈ ਵੀ ਨਾਕੇ ਤੇ ਨਾ ਘੇਰ ਲੇ। ਬਈ ਵਾਹ, ਆਹ ਨਹੀਂ ਰੀਸਾਂ। ਲਓ ਪਾਲੀ ਇੱਕ ਪਾਸੇ ਘੇਰਨ ਦੀ ਕੋਸ਼ਿਸ਼, ਗੁੱਟ ਫੜ ਕੈਂਚੀ ਛੱਡੀ, ਮਾਰ ਦੋ ਤਾੜੀਆਂ ਯਾਰ। ਇਸ ਵੇਲੇ ਦੇਖ ਲੈ ਵੀ ਬਹੁਤ ਹੀ ਵਧੀਆ ਜੱਫਾ। ਕਹਿੰਦੇ ਵੀ ਭੁੱਟੋ ਗਗੜੇ ਵਾਲੇ ਨੂੰ ਰੱਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇਹਨੂੰ ਡੱਕ ਲਿਆ ਦਰਿਆ ਨੂੰ ਬੰਨ ਮਾਰਤਾ ਇੱਕ ਬਰਾਬਰ ਹੈ। ਆਪਣੀ ਜਵਾਨੀ ਦੇ ਪਹਿਰ ਦੇ ਵਿੱਚ ਵੀ ਬੜੀ ਤਕੜੀ ਕਬੱਡੀ ਖੇਡੀ ਇਸ ਨੌਜਵਾਨ ਨੇ, ਭੁੱਟੋ ਗਗੜੇ ਵਾਲੇ ਨੇ, ਜਿਹਦਾ ਭਤੀਜਾ ਜੱਸ ਗਗੜੇ ਵਾਲਾ ਅੱਜ ਕੱਲ੍ਹ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ। ਜੱਸ ਗਗੜਾ ਇਸ ਨੌਜਵਾਨ ਦਾ ਭਤੀਜਾ ਹੈ। ਔਰ ਸਾਹਮਣੇ ਪਾਈ ਹੋਈ ਕਬੱਡੀ ਨਿੰਮੇ ਭੋਡੀਪੁਰੇ ਵਾਲੇ ਦੀ ਹੈ। ਤੇ ਰੀਸਾਂ ਨੌਜਵਾਨ ਦੀਆਂ ਅੱਗੇ ਵਧਦਾ ਹੋਇਆ ਇੱਕ ਪਾਸੇ ਨਿੰਮਾ ਭੋਡੀਪੁਰਾ, ਇਹ ਵੀ ਆਪਣੇ ਸਮੇਂ ਦਾ ਸਟਾਰ ਖਿਡਾਰੀ ਰਿਹਾ। ਬਬਲੂ ਸੰਗਤਾ ਖੇੜਾ ਬੜਾ ਖਤਰਨਾਕ, ਬਾਜ ਵਰਗੀ ਅੱਖਾਂ ਤੇ ਪੁਆਇੰਟ ਧਾਵੀ ਦੇ ਹਿੱਸੇ, ਅੰਕ ਧਾਵੀ ਦੇ ਹਿੱਸੇ।
ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਬਠਿੰਡੇ ਦੀ ਟੀਮ ਦੇ ਵਿੱਚ ਖੇਡ ਰਹੇ ਖਿਡਾਰੀ ਪਿਰਤਾ ਸਿੰਘ ਨੂੰ ਸੌ ਰੁਪਏ ਦਾ ਸਪੈਸ਼ਲ ਇਨਾਮ ਭੇਜਿਆ ਜੀ। ਸ਼ਾਇਦ ਇਹਨਾਂ ਦੀ ਕੋਈ ਪੁਰਾਣੀ ਵਾਕਫੀ ਹੋਊਗੀ।
ਆ ਵੀ ਗੱਭਰੂ ਪਾ ਵੀ ਕਬੱਡੀ। ਲਓ ਇਧਰਲੇ ਪਾਸੇ ਅਗਲੀ ਕਬੱਡੀ ਤੁਸੀਂ ਦੇਖ ਰਹੇ ਹੋ। ਨਹੀਂ ਰੀਸਾਂ ਅਰਨੀ ਵਾਲੀਆ ਹਾਂਡਾ ਪੁਆਇੰਟ ਲੈ ਕੇ ਬਾਹਰ ਪਰਤਦਾ ਹੋਇਆ ਮੋਗਾ ਜ਼ਿਲ੍ਹਾ ਦੇ ਲਈ ਅੰਕ ਦਾ ਵਾਧਾ ਕਰ ਗਿਆ ਇਹ ਅਰਨੀਵਾਲ ਦਾ ਹਾਂਡਾ।
ਹੈਲੋ,
ਲਓ ਸਾਡੇ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਸਮਾਧ ਭਾਈ ਪਹੁੰਚ ਚੁੱਕੇ ਨੇ। ਮੈਂ ਸਵਾਗਤੀ ਕਮੇਟੀ ਨੂੰ ਬੇਨਤੀ ਕਰਦਾ ਪਲੀਜ਼ ਉਹਨਾਂ ਦਾ ਸਵਾਗਤ ਦੇ ਲਈ ਅੱਗੇ ਆਉਣ। ਸਰਦਾਰ ਅਵਤਾਰ ਸਿੰਘ ਜੀ ਸਮਾਧ ਭਾਈ ਖੇਡਾਂ ਦੇ ਮਸੀਹੇ ਕਹਿ ਦਈਏ ਤਾਂ ਕੋਈ ਹਿਜਕ ਝਿਜਕ ਨਹੀਂ ਹੋਵੇਗੀ। ਮੈਂ ਦੱਸਣਾ ਚਾਹਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਸਾਹਿਬ ਹੋਰਾਂ ਨੂੰ ਕਿ ਇਹ ਉਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਇੱਕ ਨਹੀਂ ਅਨੇਕਾਂ ਕਬੱਡੀ ਖੇਡ ਮੇਲਿਆਂ ਨੂੰ ਸਪਾਂਸਰ ਕੀਤਾ ਹੈ ਔਰ ਅਨੇਕਾਂ ਕਬੱਡੀ ਕੱਪਾਂ ਨੂੰ ਸਪਾਂਸਰ ਕੀਤਾ ਹੈ। ਅੱਜ ਇਹਨਾਂ ਵੱਲੋਂ ਸਾਡੇ ਦਰਮਿਆਨ ਪਹੁੰਚੀ ਬੱਚੀ ਸੰਤੋਸ਼ ਦਾ ਜੋ ਵਿਸ਼ੇਸ਼ ਸਨਮਾਨ ਹੋਣਾ ਹੈ, ਸੋ ਉਸ ਬੱਚੀ ਦੇ ਲਈ ਵੀ ਅੰਕਲ ਜੀ ਹੋਰਾਂ ਵੱਲੋਂ ਆਪਣੀ ਨੇਕ ਕਮਾਈ ਦੇ ਵਿੱਚੋਂ ਵੱਡਾ ਯੋਗਦਾਨ ਉਸ ਬੱਚੀ ਨੂੰ ਵੀ ਦਿੱਤਾ ਜਾਵੇਗਾ। ਸੰਤੋਸ਼ ਸ਼ਰਮਾ ਜੋ ਸਾਡੇ ਕੋਲੇ ਪਹੁੰਚੀ ਹੈ, ਉਸ ਬੱਚੀ ਦਾ ਵੀ ਮਾਣ ਸਨਮਾਨ ਅੰਕਲ ਜੀ ਨੇ ਕਰਨਾ ਹੈ। ਅਠਾਈ ਤਰੀਕ ਨੂੰ ਉਸ ਬੱਚੀ ਦੀ ਸ਼ਾਦੀ ਹੈ ਔਰ ਮੈਂ ਬੇਨਤੀ ਕਰਾਂਗਾ ਮੰਚ ਤੇ ਜਿੰਨੇ ਵੀ ਸੁਸ਼ੋਭਿਤ ਸਾਡੇ ਵੀਆਈਪੀ ਪਰਸਨ ਨੇ, ਇਸ ਬੱਚੀ ਦੇ ਵਿਆਹ ਦਾ ਜਿਹੜਾ ਸ਼ਗਨ ਤੁਸੀਂ ਅੱਜ ਜ਼ਰੂਰ ਦੇਣਾ ਹੈ। ਪੰਜ ਪੰਜ ਸੌ ਨੋਟ ਸਾਰਿਆਂ ਨੇ ਦੇਣੇ ਇਸ ਬੱਚੀ ਨੂੰ। ਲਓ ਇਧਰਲੇ ਪਾਸੇ ਅਗਲੀ ਕਬੱਡੀ ਪਿਰਤਾ ਭੁੱਚੋ ਵਾਲੇ ਦੀ ਪਾਈ ਹੋਈ ਹੈ। ਲਓ ਦੇਖੋ ਅੰਕਲ ਜੀ, ਮੁੰਡਾ ਪੰਜਾਬ ਪੁਲਿਸ ਦਾ ਹੈ, ਇੱਕ ਪਾਸੇ ਬੋਲਾ ਹੈ। ਲੈ ਵੀ ਬਬਲੂ ਵਿਸਲ ਉੱਚੀ ਮਾਰੀ, ਘੋਲੀਏ ਵਾਲੇ ਬੋਲੇ ਨੂੰ ਸੁਣਦਾ ਬਹੁਤ ਘੱਟ ਹੈ, ਨਹੀਂ ਰੀਸਾਂ ਮੁਕਾਬਲਾ ਸਖਤ ਹੈ। ਪੁਆਇੰਟ ਬੱਲੇ ਬੱਲੇ, ਪੁਆਇੰਟ ਜਾਫੀ ਦੇ ਹਿੱਸੇ। ਇਹ ਹੈ ਘੋਲੀਏ ਦੀ ਧਰਤੀ ਦਾ ਬੋਲਾ ਜਿਹਨੇ ਜੱਫਾ ਮਾਰਿਆ। ਬਾਈ ਬਾਈ ਆ ਵੀ ਗੱਭਰੂ ਪਾ ਵੀ ਕਬੱਡੀ। ਲਓ ਭੁੱਟੋ ਗਗੜੇ ਦੀ ਧਰਤੀ ਦਾ ਅੱਗੇ ਵਧਦਾ ਹੋਇਆ ਪੋਲੇ ਪੋਲੇ ਪੈਰ ਧਰਦਾ ਹੈ। ਅੰਕਲ ਜੀ ਕਹਿੰਦੇ ਇਸ ਮੁੰਡੇ ਨੇ ਆਪਣੀ ਜਵਾਨੀ ਦੇ ਪਹਿਰ ਦੇ ਵਿੱਚ ਬੜੀ ਤਕੜੀ ਕਬੱਡੀ ਖੇਡੀ ਹੈ। ਗਗੜੇ ਦੀ ਧਰਤੀ ਦਾ ਭੁੱਟੋ ਕਹਿੰਦੇ ਵੀ ਜਦੋਂ ਆਪਣੀ ਜਵਾਨੀ ਦੇ ਪਹਿਰ ਦੇ ਵਿੱਚ ਕਿਸੇ ਖੇਡ ਮੇਲੇ ਦੇ ਵਿੱਚ ਜਾ ਕੇ ਖੜ ਜਾਂਦਾ ਸੀ ਤਾਂ ਵੱਡੀਆਂ ਵੱਡੀਆਂ ਟੀਮਾਂ ਦੇ ਨੱਕ ਮੁੜ ਜਾਂਦੇ ਸੀ ਵੀ ਗਗੜੇ ਵਾਲਾ ਭੁੱਟੋ ਆ ਗਿਆ, ਹੁਣ ਆਪਣਾ ਇੱਥੇ ਕੁਛ ਨਹੀਂ ਵੱਟੀ ਦਾ। ਇਹ ਉਹ ਖਿਡਾਰੀ ਹੈ ਜਿਹਦਾ ਭਤੀਜਾ ਵੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਜਸ ਗਗੜਾ। ਫਿਰ ਬੋਹੜ ਦੀ ਥਾਂ ਤੇ ਬੋਹੜ ਹੀ ਲੱਗਿਆ ਮੇਰੇ ਵੀਰੋ। ਔਰ ਸਾਹਮਣੇ ਨਿੰਮਾ ਭੋਡੀਪੁਰਾ, ਇਹ ਵੀ ਆਪਣੇ ਸਮੇਂ ਦਾ ਸਟਾਰ ਖਿਡਾਰੀ ਹੈ। ਲਓ ਇਸ ਵੇਲੇ ਦੇਖਣਾ ਹੈ ਪਾਈ ਹੋਈ ਕਬੱਡੀ ਤੇ ਮੋਨੂ ਦੇ ਨਾਲ ਟੱਚ ਹੈ, ਪੁਆਇੰਟ ਧਾਵੀ ਦੇ ਹਿੱਸੇ।
ਹੈਲੋ, ਸਾਡੇ ਆਪਣੇ ਦੋਸਤ ਪਿਰਤਾ ਭੁੱਚੋ ਵਾਲਾ, ਉਹਨਾਂ ਵਾਸਤੇ ਵੀਹ ਰੁਪਏ ਸਪੈਸ਼ਲ ਇਨਾਮ ਭੇਜਦੇ ਆ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਬਹੁਤ ਬਹੁਤ ਸ਼ੁਕਰੀਆ ਜੀ।
ਬਈ ਵਾਹ, ਇਧਰ ਅਰਨੀ ਵਾਲੀ ਹਾਂਡਾ ਪੁਆਇੰਟ ਲੈ ਕੇ ਵਾਪਸ ਪਰਤੇ ਹੈ। ਮੋਗਾ ਜ਼ਿਲ੍ਹਾ ਦੇ ਲਈ ਅੰਕ ਦਾ ਵਾਧਾ ਕੀਤਾ ਹੈ। ਸ਼ਹੀਦ ਬਾਬਾ ਤੇਗਾ ਸਿੰਘ ਕਲੱਬ ਮੋਗਾ ਦੀ ਟੀਮ ਹੈ ਬਾਜੇਖਾਨੇ ਵਾਲੀ ਸਾਈਡ ਔਰ ਬਠਿੰਡੇ ਜ਼ਿਲ੍ਹੇ ਦੀ ਟੀਮ ਬਠਿੰਡੇ ਵਾਲੀ ਸਾਈਡ ਹੈ। ਇਧਰਲੇ ਪਾਸੇ ਸੂਬੇ ਭੋਡੀਪੁਰੇ ਨੇ ਅੱਗੇ ਵੱਧ ਕੇ ਧਾਵਾ ਬੋਲਿਆ। ਐਨ ਬਲਜੀਤ ਸਿੰਘ ਜੀ ਕਹਿੰਦੇ ਵੀ ਆੜ੍ਹਤੀਆਂ ਦਾ ਸਰਾਣਾ ਇਦਾਂ ਦਾ ਹੁੰਦਾ ਹੈ, ਜਿੱਦਾਂ ਦਾ ਇਸ ਗੱਭਰੂ ਦਾ ਸਰੀਰ ਹੈ ਇਦਾਂ ਦਾ ਆੜ੍ਹਤੀਆਂ ਦਾ ਸਰਾਣਾ ਹੁੰਦਾ ਹੈ। ਤੇ ਲਓ ਤਾਰੀ ਗਗੜੇ ਵਾਲੇ ਨੇ ਕਰਤਾ ਗੱਡਾ ਰਹੀਆਂ ਤੇ ਤੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ। ਇੱਕ ਜੈਤੋ ਵਾਲਾ ਤਾਰੀ ਬੜਾ ਮਸ਼ਹੂਰ ਹੋਇਆ, ਇਹ ਤਾਰੀ ਗਗੜੇ ਵਾਲਾ ਹੈ, ਸਾਊਂਡ ਸਰਵਿਸ ਤਾਰੀ ਜੈਤੋ ਵਾਲਾ। ਲਓ ਬਹੁਤ ਵਧੀਆ ਸਾਊਂਡ ਸਰਵਿਸ ਹੈ ਇਹ ਤਾਰੀ ਸਾਊਂਡ ਸਰਵਿਸ ਜੈਤੋ। ਔਰ ਨਾਲ ਹੀ ਨਿਊਟਨ ਟੈਂਟ ਹਾਊਸ ਵਾਲਿਆਂ ਦਾ ਬਹੁਤ ਧੰਨਵਾਦ, ਜੀਤੇ ਵਾਲਿਆਂ ਦਾ, ਜਿਨ੍ਹਾਂ ਨੇ ਰੰਗ ਬਰੰਗੇ ਪਰਦਿਆਂ ਦੇ ਨਾਲ ਇਸ ਸਟੇਜ ਨੂੰ ਸਜਾਇਆ ਹੋਇਆ ਹੈ ਔਰ ਇਸ ਗਰਾਊਂਡ ਦੇ ਦਾਇਰੇ ਨੂੰ ਰੰਗ ਬਰੰਗੇ ਝੰਡਿਆਂ ਦੇ ਨਾਲ ਸਜਾਇਆ ਹੈ। ਔਰ ਪਾਲ ਡਿਜੀਟਲ ਫੋਟੋ ਸਟੂਡੀਓ, ਲਓ ਦੇਖ ਲੈ ਵੀ ਕੈਮਰਾ ਫੋਕਸ ਹੈ। ਜਸਵੰਤ ਫੌਜੀ ਤੇ ਮੋਰ ਭੋਡੀਪੁਰੇ ਦੇ ਦਰਮਿਆਨ ਟੱਕਰ ਹੈ। ਲਓ ਮੇਰੀ ਸਾਹ ਗੁੱਟ ਫੜ ਕੈਂਚੀ ਛੱਡੀ ਹੈ ਕਿ ਛੁੱਟੀ ਲੈ ਕੇ ਆ ਜਾ ਫੌਜੀ, ਵਰਦਾ ਨੂਰ ਫੌਜੀ ਆਵੇ, ਗਿੱਟਿਆਂ 'ਚ ਪੈ ਗਈ ਕੈਂਚੀ ਤੇ ਹੰਦੇ ਹੋ ਗਏ ਦੂਰ ਫੌਜੀ ਆਵੇ। ਪੁਆਇੰਟ ਮੋਰ ਭੋਡੀਪੁਰੇ ਦੇ ਖਾਤੇ ਹੈ ਵੀ। ਕਿਹਦਾ ਪੁਆਇੰਟ ਹੈ ਜੀ ਇਹ? ਜਾਫੀ ਦਾ, ਜਾਫੀ ਦਾ ਪੁਆਇੰਟ ਹੈ। ਲਓ ਇਧਰਲੇ ਪਾਸੇ ਹੁਣ ਦੇਖਣਾ ਹੈ ਪਿਰਤਾ ਪੁੱਛੋ।
ਪਾਣੀ ਦੇ, ਆ ਪਾਣੀ ਦੇ ਪੂਰੇ। ਲਓ ਪਿਰਤਾ ਭੁੱਚੋ ਵਾਲਾ ਇਸ ਵੇਲੇ ਕਬੱਡੀ ਪਾਉਂਦਾ ਹੈ ਬਠਿੰਡੇ ਵੱਲੋਂ। ਹੈਵੀ ਗੱਡੀ ਛੇ ਸਿਲੰਡਰ ਨਹੀਂ ਰੀਸਾਂ। ਮੈਂ ਪਹਿਲਾਂ ਵੀ ਆਖਿਆ ਸੀ ਜੇ ਪੁਲਿਸ ਵਾਲੇ ਦੀ ਪਛਾਣ ਕਰਨੀ ਹੋਵੇ ਤਾਂ ਉਹਦੇ ਢਿੱਡ ਤੋਂ ਹੋ ਜਾਂਦੀ ਹੈ। ਭਾਈ ਵਾਹ, ਇਧਰਲੇ ਪਾਸੇ ਹੈਵੀ ਗੱਡੀ, ਆ ਇੱਥੇ ਰੱਖ ਗੋਲਾ ਮਾਰੀ ਆ ਪ੍ਰੈਸ ਨੌਜਵਾਨ ਨੇ, ਹਟ ਜੋ ਪਾਸੇ। ਐ ਇੱਥੇ ਰੱਖ ਕੇ ਰੋੜੀ ਰੋੜੀ ਵੀ ਚੰਦਰੇ ਡਰਾਈਵਰ ਨੇ ਗੱਡੀ ਖਿੱਚ ਕੇ ਮੋੜ ਤੋਂ ਮੋੜੀ, ਭੰਨਤਾ ਮੇਨ ਪਟਾ ਨਾਲੇ ਪਾੜਤੀ ਟਾਇਰਾਂ ਦੀ ਜੋੜੀ। ਚੰਦਰਿਆ ਤਰਸ ਕਰੀ, ਹਲੇ ਪਹਿਲੀ ਕਿਸ਼ਤ ਨਹੀਂ ਮੋੜੀ। ਬਾਈ ਵਾਹ,
ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਸਮਾਜ ਭਾਈ, ਉਹਨਾਂ ਵੱਲੋਂ ਜਗਤਾਰ ਸਿੰਘ ਗਗੜਾ ਉਹਨੂੰ ਸੌ ਰੁਪਏ ਇਨਾਮ ਭੇਜਿਆ ਗਿਆ। ਇਸੇ ਤਰ੍ਹਾਂ ਜਥੇਦਾਰ ਮੇਜਰ ਸਿੰਘ ਜੀ ਜੀਦਾ, ਉਹਨਾਂ ਵੱਲੋਂ ਬਠਿੰਡੇ ਦੀ ਸਮੁੱਚੀ ਟੀਮ ਨੂੰ ਪੰਜਾਹ ਰੁਪਏ ਦੇ ਕੇ ਉਹਨਾਂ ਦਾ ਸਨਮਾਨ ਕੀਤਾ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸ਼ੁਕਰੀਆ ਜੀ।
ਲਓ ਮਾਰ ਦੋ ਤਾੜੀਆਂ। ਉੱਠਦੀ ਬਹਿੰਦੀ ਜੀ ਜੀ ਕਹਿੰਦੀ ਝੱਲਦੀ ਸਾਰੇ ਟੱਬਰ ਦੀ ਕੂਰ ਨਾ ਮਾਰ ਜ਼ਾਲਮਾ ਵੇ ਪੇਕੇ ਤੱਤੜੀ ਦੇ ਦੂਰ। ਅੰਕਲ ਜੀ ਪੰਜ ਸੌ ਦਾ ਨੋਟ ਦੇ ਦਿਓ ਇਸ ਮੁੰਡੇ ਨੂੰ। ਇਸ ਮੁੰਡੇ ਦੇ ਲਈ ਪੰਜ ਸੌ ਦਾ ਨੋਟ ਐ ਕੱਢਿਆ ਘਰੋਂ ਬਾਹਰ ਜਿਵੇਂ ਅਖੰਡ ਪਾਠ ਵਾਲੇ ਘਰੋਂ ਸ਼ਰਾਬੀ ਕੱਢੀ ਦੇ। ਬਾਈ ਵਾਹ, ਬਹੁਤ ਹੀ ਵਧੀਆ। ਸਰਦਾਰ ਅਵਤਾਰ ਸਿੰਘ ਜੀ ਸਮਾਲ ਭਾਈ ਵੱਲੋਂ ਪੰਜ। ਜਸਵੰਤ ਫਕੜੇ ਵਾਲਾ ਅੱਗੇ ਵੱਧ ਕੇ ਪਾਈ ਹੋਈ ਕਬੱਡੀ ਔਰ ਸਾਹਮਣੇ ਚਾਰ ਜਾਫੀ। ਆ ਭੂਰਾ ਢੱਡਿਆਂ ਵਾਲਾ ਨਹੀਂ ਰੀਸਾਂ, ਲੱਗ ਜੂ ਪਤਾ ਭੂਰਿਆ ਇਸ ਫੌਜੀ ਨੂੰ ਡੱਕਦਾ ਜਾਂ ਨਹੀਂ। ਲਓ ਪੁਆਇੰਟ ਧਾਵੀ ਦੇ ਹਿੱਸੇ ਹੈ। ਇੱਥੇ ਰੱਖ ਉਂਗਲ ਖੜੀ ਹੈ। ਇੱਧਰ ਆ ਜਾਓ ਵੀਰੇ ਸਾਈਡ ਤੇ, ਕੋਈ ਗੱਲ ਨਹੀਂ। ਲਓ ਇਹ ਤਾਂ ਓਪਨ ਕਬੱਡੀ ਟੀਮਾਂ ਨਾਲੋਂ ਵੀ ਭੈੜੇ ਹੈ, ਗੱਲ ਗੱਲ ਤੇ ਕਲੇਸ਼ ਇਹ ਕਰਦੇ ਐ, ਇਹ ਕਿਹੜਾ ਕਿਸੇ ਨਾਲੋਂ ਘੱਟ ਹੈ। ਲਓ ਬੋਲਾ ਤੇ ਸੂਬਾ, ਸੂਬਾ ਤੇ ਬੋਲਾ, ਲੈ ਵੀ ਬੋਲਾ, ਹੁਣ ਤੇਰੀ ਹਿੱਕ ਦੇ ਜ਼ੋਰ ਦਾ ਪਤਾ ਲੱਗ ਜੂ ਵੀ ਆੜਤੀਆਂ ਦੇ ਸਰਾਣਾ ਕਾਬੂ ਹੁੰਦਾ ਜਾਂ ਨਹੀਂ। ਨਹੀਂ, ਪੁਆਇੰਟ ਧਾਵੀ ਦਾ ਸੋ ਇਸ ਮੁਕਾਬਲੇ ਦਾ ਹੋਇਆ ਔਰ ਅੱਧੇ ਸਮੇਂ ਦੇ ਅੰਕ ਬੱਲੇ ਸਾਢੇ ਅਠਾਰਾਂ ਪੁਆਇੰਟ ਹੈ ਮੋਗੇ ਕਲੱਬ ਦੇ, ਸਾਢੇ ਅਠਾਰਾਂ ਪੁਆਇੰਟ ਮੋਗਾ, ਵੀਹ ਪੁਆਇੰਟ ਬਠਿੰਡਾ। ਜ਼ੋਰਦਾਰ ਤਾੜੀਆਂ ਮਾਰ ਦਿਓ, ਅੱਧੇ ਸਮੇਂ ਦੇ ਪੁਆਇੰਟ ਹੈ ਇਹ। ਵੀਹ ਪੁਆਇੰਟ ਬਠਿੰਡਾ ਤੇ ਸਾਢੇ ਅਠਾਰਾਂ ਪੁਆਇੰਟ ਜੀ ਸਮਾਨ ਭਾਈ ਸਾਹਿਬ ਹੋਰਾਂ ਵੱਲੋਂ ਜਿੰਨਾ ਉਹਨਾਂ ਦੇ ਮਨ ਦੇ ਅੰਦਰੋਂ ਅਨਾਉਂਸ ਹੋ ਗਿਆ ਉਹਨਾਂ ਸਹਿਯੋਗ ਇਸ ਬੱਚੀ ਨੂੰ ਦਿੱਤਾ ਜਾਵੇਗਾ ਉਹਦੇ ਵਿਆਹ ਦੇ ਲਈ। ਸੋ ਜ਼ੋਰਦਾਰ ਤਾੜੀਆਂ ਮਾਰ ਦਿਓ ਦੋਸਤੋ, ਇੱਕ ਜ਼ੋਰਦਾਰ ਤਾੜੀ ਸੰਤੋਸ਼ ਸ਼ਰਮਾ ਨੂੰ ਜੋ ਉਹਦੇ ਵਿਆਹ ਦੇ ਲਈ ਸਹਿਯੋਗ ਵੀ ਦੇਣਾ ਹੈ। ਸੋ ਨੈਸ਼ਨਲ ਪੱਧਰ ਖੇਡੀ ਹੋਈ ਉਹ ਬੱਚੀ ਜਿਹਨੇ ਬੰਬੇ ਵੀ ਖੇਡਣ ਜਾਣਾ ਹੈ ਔਰ ਇੱਥੇ ਤੁਹਾਨੂੰ ਆਪਣੀ ਖੇਡ ਦਾ ਪ੍ਰਦਰਸ਼ਨ ਦਿਖਾਵੇਗੀ। ਉਹ ਬੱਚੀ ਸਾਡੇ ਕੋਲ ਪਹੁੰਚੀ ਹੋਈ ਹੈ ਸੰਤੋਸ਼ ਸ਼ਰਮਾ। ਅਗਲੇ ਮੈਚ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਇਸ ਬੱਚੀ ਦਾ ਵੀ ਵਿਸ਼ੇਸ਼ ਮਾਨ ਸਨਮਾਨ ਹੋਵੇਗਾ।
ਹੈਲੋ, ਸਾਡੇ ਬਹੁਤ ਹੀ ਸਹਿਯੋਗੀ ਗੁਰਜੀਤ ਸਿੰਘ ਜੀ ਕੈਨੇਡਾ ਸਾਡੇ ਦਰਮਿਆਨ ਸ਼ੋਭਿਤ ਹੋਏ ਆ। ਅਸੀਂ ਸਮੂਹ ਕਲੱਬ ਵੱਲੋਂ ਇੱਥੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਧੰਨਵਾਦ।
ਅੰਗਾ ਪੈਰਾਂ ਦੇ ਸਿਆਣੇ ਨੇ ਲਛਮਣ ਸਿੰਘ ਜੀ ਜੀਤੇ ਵਾਲੇ। ਲਾਓ ਬੱਲੇ, ਜਾਂਦੇ ਸੋਰ ਦੀ ਚੋਰ ਦੀ ਪਾਕੀ ਸਹੀ, ਇੱਕ ਫੇਰ ਵੀ ਪਿੱਛੋਂ ਜੜ ਗਿਆ ਪੁਲਿਸ ਵਾਲੇ ਦੇ, ਇੰਨੀ ਹਿੰਮਤ ਰੱਖਦਾ ਵੀ ਪੁਲਿਸ ਵਾਲੇ ਦੇ ਜੜ ਗਿਆ ਇੱਕ। ਲਓ ਇਧਰਲੇ ਪਾਸੇ ਅਗਲੀ ਕਬੱਡੀ ਲਛਮਣ ਅੰਗਾ ਪੈਰਾਂ ਦਾ ਜੋ ਸਿਆਣਾ ਹੈ, ਇੱਕ ਖਿਡਾਰੀ ਦੇ ਮੋਢੇ ਤੇ ਸੱਟ ਲੱਗੀ ਹੈ, ਪਲੀਜ਼ ਉਹ ਗਰਾਊਂਡ ਦੇ ਵਿੱਚ ਆ ਜਾਣ। ਸਰਦਾਰ ਲਛਮਣ ਸਿੰਘ ਜੀ ਜੋ ਅੰਗਾ ਪੈਰਾਂ ਦੇ ਸਿਆਣੇ ਨੇ। ਔਰ ਇਧਰਲੇ ਪਾਸੇ ਜਸਵੰਤ ਪਾਈ ਹੋਈ ਕਬੱਡੀ, ਹਾਫ ਸਮੇਂ ਤੋਂ ਬਾਅਦ ਸਾਈਡਾਂ ਚੇਂਜ ਹੋ ਚੁੱਕੀਆਂ ਨੇ। ਵਜੀਰੇ ਗੁਰਥੜੀ ਵਾਲੇ ਨੇ ਜੱਫਾ ਮਾਰਿਆ, ਬਹੁਤ ਹੀ ਸੋਹਣਾ ਜੱਫਾ ਵਜੀਰਾ ਗੁਰਥੜੀ। ਲਓ ਇੱਕ ਅੰਕ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ, ਬਠਿੰਡੇ ਜ਼ਿਲ੍ਹੇ ਦੇ ਲਈ ਅੰਕ ਦਾ ਵਾਧਾ। ਲਓ ਇਧਰਲੇ ਪਾਸੇ ਨਿੰਮਾ ਭੋਡੀਪੁਰੇ ਦੀ ਧਰਤੀ ਦਾ ਸਾਹਮਣੇ ਪਾਈ ਹੋਈ ਕਬੱਡੀ, ਇੱਕ ਪਾਸੇ ਬੋਲਾ ਘੋਲੀਏ ਵਾਲਾ, ਇੱਕ ਪਾਸੇ ਉੱਚੇ ਲੰਮੇ ਕੱਦ ਦੇ ਵਿੱਚ ਤਾਰੀ ਗਗੜੇ ਵਾਲਾ, ਤੇ ਮੁਕਾਬਲਾ ਬੋਲੇ ਘੋਲੀਏ ਦੇ ਨਾਲ ਹੋ ਗਿਆ। ਨਿੰਮਾ ਭੋਡੀਪੁਰਾ ਆਉਂਦਾ ਜੱਟ ਬਿਨਾਂ ਬ੍ਰੇਕਾਂ ਤੋਂ ਹਟ ਜੋ ਪਿੱਛੇ, ਕਿ ਧੂੜਾਂ ਪੱਟੀ ਜਾਂਦੇ ਨੇ ਜਿਨ੍ਹਾਂ ਦੁੱਲਾ ਲੱਖਾ ਤੇ ਕੁਲਜੀਤਾ, ਲੋਕੋ ਫੜਨੇ ਸੌਖੇ ਨਹੀਂ। ਲਓ ਜੋਗੇਸ਼ ਟੋਨੀ ਜੀ ਕਹਿੰਦੇ ਵੀ ਗਗੜੇ ਵਾਲਾ ਪੁੱਟੋ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਐਨ ਵਿਛ ਕੇ ਪਾਈ ਹੋਈ ਕਬੱਡੀ ਔਰ ਮੋਰਾਂ ਵਾਂਗੂ ਖਿਲਾਰੀਆਂ ਬਾਹਾਂ ਤੇ ਪਾਲੀ ਦੇ ਨਾਲ ਜੋੜੀ ਹੋ ਗਈ ਹੈ ਤੇ ਪਾਲੀ ਇਸ ਵੇਲੇ ਘੇਰਦਾ ਹੋਇਆ ਢੱਡਿਆਂ ਵਾਲਾ ਪਾਲੀ, ਔਰ ਅੰਕ ਧਾਵੀ ਦੇ ਖਾਤੇ ਦੇ ਵਿੱਚ ਭੁੱਟੋ ਗਗੜੇ ਨੇ ਅੰਕ ਮੋਗੇ ਕਲੱਬ ਦੇ ਲਈ ਜੋੜਤਾ ਹੈ। ਸੰਤ ਬਾਬਾ ਨਛੱਤਰ ਸਿੰਘ ਜੀ ਦੀ ਰਹਿਨਮਾਈ ਹੇਠ ਇਹ ਟੀਮ ਖੇਡਦੀ ਹੈ। ਸ਼ਹੀਦ ਬਾਬਾ ਤੇਗਾ ਸਿੰਘ ਜੀ ਦੇ ਨਾਂ ਤੇ ਜਿਹੜੀ ਇਹ ਕਲੱਬ ਬਣੀ ਹੋਈ ਹੈ। ਮੋਗਾ ਜ਼ਿਲ੍ਹਾ ਦੀ ਟੀਮ ਜੋ ਸੰਤ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣੇ ਵਾਲਿਆਂ ਦੀ ਰਹਿਨਮਾਈ ਹੇਠ ਖੇਡਦੀ ਹੈ। ਪੰਦਰਾਂ ਤਰੀਕ ਨੂੰ ਜੋ ਕਬੱਡੀ ਕੱਪ ਕਰਵਾਏ ਜਾ ਰਹੇ ਚੰਦ ਪੁਰਾਣੀ ਦੀ ਧਰਤੀ ਤੇ ਸੰਤ ਬਾਬਾ ਨਛੱਤਰ ਸਿੰਘ ਜੀ ਦੀ ਰਹਿਨਮਾਈ ਹੇਠ, ਔਰ ਕੱਲ ਨੂੰ ਓਪਨ ਕਬੱਡੀ ਦੇ ਮੈਚ ਚੰਦ ਭਾਨ ਦੀ ਧਰਤੀ ਤੇ ਹੋਣਗੇ। ਸਾਰੇ ਖਿਡਾਰੀਆਂ ਨੇ ਉੱਥੇ ਵੀ ਸ਼ਿਰਕਤ ਕਰਨੀ ਹੈ। ਲਓ ਇਧਰਲੇ ਪਾਸੇ ਪਾਈ ਹੋਈ ਕਬੱਡੀ ਅਰਨੀਵਾਲ ਦਾ ਹਾਂਡਾ, ਜ਼ਿਲ੍ਹਾ ਮੁਕਤਸਰ ਹੈ ਇਸ ਗੱਭਰੂ ਦਾ, ਪਿੰਡ ਅਰਨੀਵਾਲ ਹੈ, ਹਬੋਰ ਦੇ ਲਾਗੇ ਪਿੰਡ ਪੈਂਦਾ ਇਸ ਗੱਭਰੂ ਦਾ। ਲਓ ਉਧਰਲੇ ਪਾਸੇ ਮੁਕਾਬਲਾ ਸਖਤ ਨਹੀਂ ਰਿਸਾਂ, ਪੁਆਇੰਟ ਲੈ ਕੇ ਵਾਪਸ ਪਰਤਦਾ ਹੋਇਆ। ਇਧਰ ਬਬਲੂ ਸੰਗਤਾ ਖੇੜਾ ਬੜੇ ਹੀ ਹਾਸਰਸ ਅੰਦਾਜ਼ ਦੇ ਨਾਲ ਜਿਹੜੀ ਆਪਣੀ ਸੇਵਾਵਾਂ ਦੇ ਰਿਹਾ ਹੈ, ਔਰ ਪਾਲ ਡਿਜੀਟਲ ਫੋਟੋ ਸਟੂਡੀਓ ਵਾਲੇ ਬਰਗਾੜੀ ਵਾਲੇ ਇਹਨਾਂ ਯਾਦਗਾਰੀ ਪਲਾਂ ਨੂੰ ਆਪਣੇ ਕੈਮਰੇ ਦੀ ਅੱਖ ਵਿੱਚ ਬੰਦ ਕਰ ਰਹੇ ਨੇ। ਔਰ ਇੱਕ ਪਾਸੇ ਹੁਣ ਦੇਖਣਾ ਵੀ ਪਿਰਤਾ ਪੁੱਛੋ ਪਾਈ ਹੋਈ ਕਬੱਡੀ, ਅੰਗਾ ਪੈਰਾਂ ਦਾ ਸਿਆਣਾ ਜਿੱਥੇ ਵੀ ਆਵਾਜ਼ ਸੁਣਦਾ ਹੈ ਉਹ ਪਲੀਜ਼ ਸਟੇਜ ਦੇ ਸਾਹਮਣੇ ਆ ਜਾਓ, ਇੱਕ ਖਿਡਾਰੀ ਦੇ ਸੱਟ ਲੱਗੀ ਹੈ, ਸੋ ਬੇਨਤੀ ਹੈ। ਲਓ ਬੋਲਾ ਤੇ ਪਿਰਤਾ, ਪਿਰਤਾ ਤੇ ਬੋਲਾ, ਕੁੰਡਾ ਖੋਲ ਦੇ ਨਹੀਂ ਪੱਟ ਦੂ ਜਗਾੜ ਜੱਟੀਏ, ਨਹੀਂ ਕੁੰਡਾ ਖੋਲ ਦੇ। ਪੁਆਇੰਟ ਧਾਵੀ ਦੇ ਹਿੱਸੇ ਐ, ਇੱਥੇ ਰੱਖ, ਨਹੀਂ ਰੀਸਾਂ ਬਈ ਵਾਹ। ਆਓ ਇਧਰਲੇ ਪਾਸੇ ਪਾਈ ਹੋਈ ਕਬੱਡੀ, ਨਹੀਂ ਰੀਸਾਂ ਨਾ ਜਾਂਦੀਆਂ। ਜਸਵੰਤ ਫੌਜੀ ਗਗੜੇ ਵਾਲਾ ਤੇ ਟੱਬਰ ਟੱਚ ਦਾ ਇਸ਼ਾਰਾ, ਇਹ ਬਬਲੂ ਸੰਗਤਾ ਖੇੜਾ ਕਹਿੰਦੇ ਵੀ ਪੁਆਇੰਟ ਮੋਗੇ ਵਾਲਿਆਂ ਦੇ ਖਾਤੇ ਦੇ ਵਿੱਚ ਹੈ। ਇੱਕ ਫਸਵੀਂ ਟੱਕਰ ਦੋਨੋਂ ਟੀਮਾਂ ਦੇ ਦਰਮਿਆਨ, ਲੜਕੀਆਂ ਦੀਆਂ ਦੋਨੋਂ ਟੀਮਾਂ ਵਾਰਮ ਅਪ ਰਹਿਣ। ਅਗਲੇ ਮੁਕਾਬਲੇ ਲਈ ਦੋਨੋਂ ਟੀਮਾਂ ਲੜਕੀਆਂ ਦੀਆਂ ਵਾਰਮ ਅਪ ਰਹਿਣ। ਲੜਕੀਆਂ ਦੇ ਮੈਚ ਤੋਂ ਬਾਅਦ ਜਿਹੜਾ ਓਪਨ ਕਬੱਡੀ ਦਾ ਪਹਿਲਾ ਮੈਚ ਰਾਮਨਗਰ ਸੌਂਕੇ ਵਰਸਸ ਸੈਦੋ ਦੀਆਂ ਟੀਮਾਂ ਦੇ ਦਰਮਿਆਨ ਹੋਵੇਗਾ। ਰਾਮਨਗਰ ਸੌਂਕੇ ਵਰਸਸ ਸੈਦੋ ਓਪਨ ਕਬੱਡੀ ਦਾ ਪਹਿਲਾ ਮੈਚ ਹੋਵੇਗਾ। ਦੂਸਰਾ ਮੈਚ ਗੁੰਮਟੀ ਵਰਸਸ ਲੋਹਾਮ, ਤੀਸਰਾ ਮੈਚ ਢਿੱਲਵਾਂ ਖੁਰਦ ਵਰਸਸ ਨਿਆਮੀ ਵਾਲਾ, ਚੌਥਾ ਮੈਚ ਚੱਕ ਸੈਦੋ ਵਰਸਸ ਵਾਂਦਰ ਜਟਾਣਾ ਔਰ ਪੰਜਵਾਂ ਮੈਚ ਰੁਪਈਆਂ ਵਾਲੀ ਵਰਸਸ ਕਿਲਾ। ਆ ਕਿਲਾ ਕਿਹੜਾ ਜੀ? ਆ ਕਿਲਾ ਦੱਸੋ ਕਿਹੜਾ ਮੈਚ ਹੈ ਇਹ ਕਿਲਾ? ਔਰ ਪੁਆਇੰਟ ਧਾਵੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਧੂਰਕੋਟ ਵਰਸਸ ਤਲਵੰਡੀ ਭਾਈ ਛੇਵਾਂ ਮੈਚ ਹੋਵੇਗਾ ਕਬੱਡੀ ਓਪਨ ਦਾ। ਪਹਿਲੇ ਮੈਚ ਲਈ ਰਾਮਨਗਰ ਸੌਂਕੇ ਵਰਸਸ ਸੈਦੋ ਲੜਕੀਆਂ ਦੇ ਸ਼ੋਅ ਮੈਚ ਤੋਂ ਬਾਅਦ ਦੋਨੋਂ ਟੀਮਾਂ ਤਿਆਰ ਰਹਿਣ। ਗੁੰਮਟੀ ਵਰਸਸ ਲੋਹਾਮ ਦੂਸਰੇ ਮੈਚ ਦੇ ਲਈ ਤਿਆਰ ਰਹਿਣ। ਢਿਲਵਾਂ ਖੁਰਦ ਵਰਸਸ ਨਿਆਮੀ ਵਾਲਾ, ਚੱਕ ਸੈਦੋ ਵਰਸਸ ਵਾਂਦਰ ਜਟਾਣਾ ਚੌਥੇ ਮੈਚ ਦੇ ਲਈ ਤਿਆਰ ਰਹਿਣ। ਔਰ ਕਿਲਾ ਹਕੀਮਪੁਰ ਦਾ ਮੁਕਾਬਲਾ ਜਿਹੜਾ ਰੁਪਈਆਂ ਵਾਲੀ ਦੇ ਨਾਲ ਪੰਜਵਾਂ ਮੈਚ ਹੈ। ਧੂਰਕੋਟ ਦਾ ਮੈਚ ਤਲਵੰਡੀ ਭਾਈ ਦੇ ਨਾਲ ਹੋਵੇਗਾ। ਔਰ ਅਗਲੀ ਕਬੱਡੀ ਦੇਖਣਾ ਵੀ ਇਸ ਵੇਲੇ ਅਰਨੀਵਾਲ ਦੇ ਹਾਂਡੇ ਨੇ ਪਾਈ ਹੈ। ਇਹ ਤਰ੍ਹਾਂ ਧਾਵੀ ਗੋਡੇ ਤੇ ਨੀ ਕੈਪ, ਬੜਾ ਫੁਰਤੀਲਾ ਗੱਭਰੂ, ਲਾਹ ਪੂਰੇ ਢੱਡਿਆਂ ਵਾਲੇ ਨੂੰ ਲਾਹ ਕੇ ਸਿੱਟਿਆ ਪਾਸੇ। ਪੁਆਇੰਟ ਹੈ ਕਿ ਬਾਹਰ ਪਰਤਦਾ ਹੋਇਆ ਇਹ ਅਰਨੀ ਵਾਲੀ ਆ ਹਾਂਡਾ। ਆ ਵੀ ਇਧਰਲੇ ਪਾਸੇ ਪੁਆਇੰਟ ਪੱਪੀ ਚੂਹੜਚੱਕ ਨੇ ਆਪਣੀ ਟੀਮ ਦੇ ਲਈ ਜੋੜਤਾ ਹੈ।
ਹੈਲੋ,
ਅਗਲੇ ਮੁਕਾਬਲੇ ਲਈ ਲੜਕੀਆਂ ਦੀਆਂ ਦੋਨੋਂ ਟੀਮਾਂ ਵਾਰਮ ਅਪ ਰਹਿਣ। ਖੇਡ ਮੈਦਾਨ ਦੇ ਵੱਲ ਆਓ ਕੋਚ ਸਾਹਿਬ, ਦੋਨਾਂ ਟੀਮਾਂ ਨੂੰ ਇੱਕ ਇੱਕ ਕਬੱਡੀ ਦਾ ਇਸ਼ਾਰਾ ਹੋ ਗਿਆ ਹੈ, ਇੱਕ ਇੱਕ ਕਬੱਡੀ ਦਾ ਇਸ਼ਾਰਾ।
ਹੈਲੋ। ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਮੱਲ ਸਿੰਘ ਜੀ ਮਿਰਜੇ ਕੇ, ਉਹਨਾਂ ਵੱਲੋਂ ਬਠਿੰਡੇ ਦੀ ਟੀਮ ਨੂੰ ਸੌ ਰੁਪਏ ਸਪੈਸ਼ਲ ਇਨਾਮ ਭੇਜਿਆ। ਇਸੇ ਤਰ੍ਹਾਂ ਸਰਦਾਰ ਅਵਤਾਰ ਸਿੰਘ ਜੀ ਸਮਾਧ ਭਾਈ, ਉਹਨਾਂ ਵੱਲੋਂ ਮੋਗੇ ਦੀ ਟੀਮ ਨੂੰ ਸੌ ਰੁਪਏ ਸਪੈਸ਼ਲ ਇਨਾਮ ਦਿੱਤਾ। ਅਸੀਂ ਇਹਨਾਂ ਮਾਣਯੋਗ ਸ਼ਖਸੀਅਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ੁਕਰੀਆ ਜੀ।
ਮੈਚ ਦੀ ਸਮਾਪਤੀ, ਇਸ ਮੁਕਾਬਲੇ ਦਾ ਰਿਜ਼ਲਟ ਡਾਕਟਰ ਜਗਸੀਰ ਰਮਾਣਾ ਜੀ ਤੇ ਹੋ ਰਹੇ ਹੈ। ਰੇਡ ਪਾ ਲਓ ਬਈ, ਇੱਕ ਰੇਡ ਰਹਿੰਦੀ ਹੈ, ਇਹ ਰੇਡ ਪਾ ਲਓ। ਅੱਧੇ ਦਾ ਹੀ ਫਰਕ ਹੈ, ਅੱਧੇ ਦਾ ਹੀ ਫਰਕ ਹੈ। ਲੈ ਵੀ ਅਰਨੀ ਵਾਲੀ ਆ, ਲੱਗ ਨੂੰ ਪਤਾ, ਮਾਰ ਦੋ ਤਾੜੀਆਂ। ਉਹਨਾਂ ਅਰਨੀ ਵਾਲ ਦਾ ਹਾਂਡਾ ਤੇ ਆ ਹਾਂਡਾ। ਲਓ ਪੁਆਇੰਟ ਧਾਵੀ ਦੇ ਹਿੱਸੇ ਹੈ। ਇਹਦੇ ਵਿੱਚੋਂ ਸਾਢੇ ਸਤਾਈ ਪੁਆਇੰਟ ਮੋਗਾ ਕਲੱਬ ਦੇ ਪੁਆਇੰਟ ਹੈ ਸਾਢੇ ਸਤਾਈ,
ਹਾਂ
ਬਠਿੰਡੇ ਦੇ ਅੰਕ ਨੇ ਉਨੱਤੀ, ਜੇਤੂ ਬਠਿੰਡਾ।
ਕੌਣ?